ਜਿਹੜੀ ਮਾਨ ਸਾਹਿਬ ਦੀ ਸਕੀਮ ਹੈ ਨਾ ਜੀ ਕਿ ਪੰਜਾਬ ਸਰਕਾਰ ਤੁਹਾਡੇ ਦੁਆਰ, ਅਤੇ ਮੈਂ ਹੁਣ ਕਿਉਂਕਿ ਸਿਹਤ ਮਹਿਕਮੇ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਮੇਰੇ ਕੋਲ ਅੱਜ ਕੱਲ੍ਹ, ਜਿਵੇਂ ਬਰਸਾਤ ਵੀ ਹੈ ਔਰ ਡੈਂਗੂ, ਮਲੇਰੀਆ, ਚਿਕਨਗੁਨੀਆ, ਇਹ ਵਾਲੀਆਂ ਬਿਮਾਰੀਆਂ ਵੀ ਔਰ ਜਿਹੜੀਆਂ ਡਾਇਰੀਅਲ ਡਿਜ਼ੀਜ਼ਸ ਹੈ ਉਹ ਵੀ ਵੱਧ ਜਾਂਦੀਆਂ ਇਹਦੇ ਵਿੱਚ, ਮੈਂ ਸਾਰਾ ਉਹ ਵੀ ਮੈਨੇਜ ਕਰ ਰਿਹਾ ਜੀ। ਆ ਇੰਸ਼ੋਰੈਂਸ ਵਾਲਾ ਇਸ਼ੂ ਉਹ ਵੀ ਟੈਕਲ ਕਰ ਰਿਹਾ। ਇਹਦੇ ਨਾਲ ਨਾਲ ਮੈਂ ਆਪਣੇ ਪਿੰਡਾਂ ਵਾਲਿਆਂ ਪ੍ਰਤੀ, ਕਿਉਂਕਿ ਬਾਕੀ ਪੰਜਾਬ ਦਾ ਮੈਂ ਹੈਲਥ ਮਿਨਿਸਟਰ ਹਾਂ ਬਟ ਪਟਿਆਲਾ ਦਿਹਾਤੀ ਵਾਲਿਆਂ ਦਾ ਮੈਂ ਐਮ ਐਲ ਏ ਹਾਂ, ਸੋ ਸਾਰਾ ਮੇਰੇ ਤੋਂ ਐਕਸਪੈਕਟ ਕਰਦੇ ਆ। ਮੈਂ ਜਦੋਂ ਪਿਛਲੀ ਵਾਰੀ ਮੈਂ ਸੀਗਾ ਦੋ ਹਫ਼ਤੇ ਲਗਾ ਕੇ ਮੈਂ ਛੱਤੀ ਪਿੰਡਾਂ 'ਚ ਗਿਆ ਸੀ, ਅੱਜ ਮੈਂ ਅੱਠ ਨੌ ਪਿੰਡਾਂ 'ਚ ਅੱਜ ਜਾਊਂਗਾ, ਅੱਠ ਨੌ 'ਚ ਕੱਲ੍ਹ ਨੂੰ ਜਾਊਂਗਾ। ਸੋ ਤਕਰੀਬਨ ਸਾਰੇ ਪਿੰਡ ਮੈਂ ਜਿਹੜੇ ਕਵਰ ਕਰ ਰਿਹਾ, ਹਰ ਪਿੰਡ 'ਚ ਸਾਰੇ ਅਫਸਰ ਨਾਲ ਲਿਜਾ ਕੇ ਮੌਕੇ 'ਤੇ ਸਾਰੀਆਂ ਸਮੱਸਿਆ ਉਹਨਾਂ ਦੀਆਂ, ਚਾਹੇ ਕੋਈ ਨਰੇਗਾ ਨਾਲ ਰਿਲੇਟਡ ਹੈ, ਰਾਸ਼ਨ ਕਾਰਡ ਨਾਲ ਰਿਲੇਟਡ ਹੈ, ਪੈਨਸ਼ਨ ਨਾਲ ਰਿਲੇਟਡ ਹੈ, ਪਿੰਡ ਦੇ ਸਾਂਝੇ ਮਸਲੇ ਆ, ਡਿਸਪੈਂਸਰੀ ਠੀਕ ਹੋਣ ਵਾਲੀ ਆ, ਸੜਕਾਂ ਟੁੱਟੀਆਂ ਹੋਈਆਂ ਉਹ ਠੀਕ ਹੋਣ ਵਾਲੀਆਂ। ਇਹਦੇ ਵਿੱਚ ਜਿਹੜਾ ਹੈਗਾ ਲੁਬਾਣਾ ਟੇਕੂ ਦੇ ਵਿੱਚ ਉਚੇਚੇ ਤੌਰ 'ਤੇ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਤਕਰੀਬਨ ਤਕਰੀਬਨ ਸਤਾਨਵੇਂ ਅਠਾਨਵੇਂ ਵਿੱਘੇ ਦੇ ਵਿੱਚ ਇੱਕ ਢਾਬ ਹੈ ਜਿਹਦੇ 'ਚ ਪਾਣੀ ਖੜ੍ਹਾ ਰਹਿੰਦਾ, ਬੂਟੀ ਹੈ। ਸੋ ਇਹਨੂੰ ਅਸੀਂ ਮੈਂ ਇੱਕ ਨਮੂਨੇ ਦਾ ਜਿਹੜਾ ਹੈਗਾ ਇਹਨੂੰ ਇੱਕ ਪਿਕਨਿਕ ਸਪੋਟ ਵੀ ਬਣਾਵਾਂਗੇ, ਲਿਫਟ ਇਰੀਗੇਸ਼ਨ ਦਾ ਪ੍ਰੋਜੈਕਟ ਲੈ ਕੇ ਆਵਾਂਗੇ, ਸੋਲਰ ਲਾਵਾਂਗੇ, ਟਰੀ ਪਲਾਂਟੇਸ਼ਨ ਕਰਾਂਗੇ, ਇਹਨੂੰ ਇੱਕ ਪਿਕਨਿਕ ਸਪੋਟ ਇਹਦੇ ਵਿੱਚ ਜਿਹੜਾ ਅਸੀਂ ਬਣਾਵਾਂਗੇ। ਉਹ ਮੇਰਾ ਇੱਕ ਡ੍ਰੀਮ ਪ੍ਰੋਜੈਕਟ ਹੈ। ਉਹਦੇ ਵਾਸਤੇ ਢਾਈ ਤਿੰਨ ਕਰੋੜ ਰੁਪਏ ਚਾਹੀਦੇ ਆ। ਉਹ ਮੈਂ ਜ਼ਰੂਰ ਮੁੱਖ ਮੰਤਰੀ ਸਾਹਿਬ ਤੋਂ ਜਾਂ ਕਿਸੇ ਨਾ ਕਿਸੇ ਸੋਰਸ ਤੋਂ ਇੱਕ ਵਨ ਟਾਈਮ ਜਿਹੜੀ ਗ੍ਰਾਂਟ ਲੈ ਕੇ, ਤਾਂ ਕਿ ਉਹਦੇ ਵਿੱਚ ਸਾਰਾ ਕੁਛ ਇਹ ਹੋ ਸਕੇ।
ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ, ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ, ਕੋਈ ਗੱਲ ਨਹੀਂ ਜੀ, ਇਹ ਬੜੀ ਅੱਛੀ ਗੱਲ ਹੈ। ਮੈਂ ਮਾਨ ਸਾਹਿਬ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਮੈਂ ਜਿਹੜਾ ਪਿੰਡ ਸਰਬਸੰਮਤੀ ਕਰੇਗਾ ਸਰਪੰਚ ਪਿੰਡ ਦਾ ਚੁਣੋ। ਮੈਂ ਵੀ ਬੇਨਤੀ ਕਰਦਾ ਹਰ ਜਗ੍ਹਾ 'ਤੇ ਸਰਪੰਚ ਪਿੰਡ ਦਾ ਹੀ ਚੁਣਨਾ ਚਾਹੀਦਾ। ਪੰਜ ਲੱਖ ਰੁਪਏ ਗ੍ਰਾਂਟ ਮਾਨ ਸਾਹਿਬ ਦੇਣਗੇ, ਜਿਹੜੇ ਮੇਰੇ ਪਿੰਡਾਂ 'ਚੋਂ ਦੇਣਗੇ ਮੇਰੀ ਵੀ ਜਿਹੜੀ ਇਖਤਿਆਰੀ ਗ੍ਰਾਂਟ ਹੈ ਮੈਂ ਵੀ ਪੰਜ ਲੱਖ ਰੁਪਈਆ ਬਰਾਬਰ ਮੈਚਿੰਗ ਗ੍ਰਾਂਟ ਦੇ ਕੇ ਦਸ ਲੱਖ ਰੁਪਏ ਦੇ ਕੇ ਨਾਲ ਨਰੇਗਾ ਨਾਲ ਜੋੜ ਕੇ ਅਠਾਰਾਂ ਵੀਹ ਲੱਖ ਰੁਪਏ ਦਾ ਕੰਮ, ਪਿੰਡਾਂ ਦੀ ਸੂਰਤ ਬਦਲ ਜਾਏਗੀ ਜੀ। ਇੱਕ ਇੱਕ ਸਰਪੰਚ ਦਸ ਦਸ ਲੱਖ ਰੁਪਈਆ, ਵੀਹ ਵੀਹ ਲੱਖ ਰੁਪਏ ਖਰਚ ਕਰ ਦਿੰਦਾ ਜੀ, ਤਿੰਨ ਤਿੰਨ ਕੈਂਡੀਡੇਟ ਹੁੰਦੇ ਆ, ਚਾਲੀ ਪੰਜਾਹ ਲੱਖ ਰੁਪਏ ਖਰਚ ਕਰ ਦਿੰਦੇ ਆ। ਬਾਅਦ ਵਿੱਚ ਫਿਰ ਉਹ ਗ੍ਰਾਂਟਾਂ ਦਾ ਪਤਾ ਨਹੀਂ ਲੱਗਦਾ ਕਿ ਆਈਆਂ ਤਾਂ ਸੀ ਕਿੱਥੇ ਗਈਆਂ। ਤੁਹਾਡੇ ਸਾਹਮਣੇ ਕਹਿ ਰਹੇ ਸੀਗੇ ਜੀ ਲੁਬਾਣਾ ਕਰਮ ਵਾਲੇ ਵੀ ਸਾਡੇ ਜਿਹੜਾ ਸੀਗਾ ਵਾਟਰ ਟਰੀਟਮੈਂਟ ਪਲਾਂਟ ਲੱਗਣਾ ਸੀਗਾ, ਸੀਵਰੇਜ ਟਰੀਟਮੈਂਟ ਪਲਾਂਟ ਲੱਗਣਾ ਸੀ, ਟੋਬੇ ਲਈ ਇੱਕ ਕਰੋੜ ਰੁਪਈਆ ਆਇਆ ਸੀ, ਪਤਾ ਨਹੀਂ ਕਿੱਥੇ ਗਿਆ। ਸੋ ਇਹ ਕੰਮ ਨਹੀਂ ਹੋਣੇ ਚਾਹੀਦੇ। ਸੋ ਲੋਕਾਂ ਨੂੰ ਮੈਂ ਚਾਹੁੰਦਾ ਵੀ ਇਮਾਨਦਾਰ ਬੰਦੇ, ਤੁਸੀਂ ਮੈਨੂੰ ਚੁਣਿਆ ਸੀਗਾ, ਮੈਂ ਤੁਹਾਡੇ ਲਈ ਕੰਮ ਕਰ ਰਿਹਾ, ਸਾਰੇ ਪੰਜਾਬ ਲਈ ਕੰਮ ਕਰ ਰਿਹਾ। ਇਸੇ ਤਰ੍ਹਾਂ ਪਿੰਡ ਦਾ ਸਰਪੰਚ ਚੁਣੋ, ਪੰਚਾਇਤ ਚੁਣੋ, ਤਾਂ ਕਿ ਉਹ ਲੋਕਾਂ ਵਾਸਤੇ ਕੰਮ ਕਰਨ, ਆਮ ਬੰਦਿਆਂ ਵਾਸਤੇ ਕੰਮ ਕਰਨ। ਇਹ ਮੇਰੀ ਲੋਕਾਂ ਨੂੰ ਅਪੀਲ ਹੈ ਜੀ ਅਤੇ ਅਸੀਂ ਕਮਿਟਡ ਹਾਂ ਜੀ। ਮੈਂ ਜਿਸ ਤਰ੍ਹਾਂ ਅੱਜ ਆਇਆ, ਮੈਂ ਹਰ ਛੇ ਅੱਠ ਮਹੀਨੇ ਬਾਅਦ ਸਾਰੇ ਪਿੰਡਾਂ ਦਾ ਦੌਰਾ ਕਰਿਆ ਕਰੂੰਗਾ, ਸਾਰੇ ਮੁਹੱਲਿਆਂ ਦਾ ਦੌਰਾ ਕਰਦਾ ਮੈਂ, ਕਿਉਂਕਿ ਮੈਨੂੰ ਸਿਰਫ ਅਤੇ ਸਿਰਫ ਹਫ਼ਤੇ 'ਚ ਇੱਕ ਜਾਂ ਦੋ ਦਿਨ ਮਿਲਦੇ ਆ ਆਪਣੇ ਹਲਕੇ ਵਾਸਤੇ। ਸੋ ਮੈਂ ਆਪਣੇ ਦਫ਼ਤਰ 'ਚ ਬਹਿਣ ਦੀ ਬਜਾਏ ਮੈਂ ਸੋਚਿਆ ਮੈਂ ਪਿੰਡਾਂ 'ਚ ਜਾਵਾਂ, ਮੁਹੱਲਿਆਂ 'ਚ ਜਾਵਾਂ, ਲੋਕਾਂ ਦੀ ਗੱਲ ਸੁਣਾਂ, ਮੌਕੇ 'ਤੇ ਜਿੰਨੇ ਮਸਲੇ ਹੱਲ ਹੋ ਸਕਦੇ ਆ। ਅਤੇ ਮੈਨੂੰ ਲੱਗਦਾ ਵੀ ਇਹ ਜਿਹੜੇ ਹੈਗੇ ਆ ਅੱਸੀ ਨੱਬੇ ਪਰਸੈਂਟ ਮਸਲੇ ਲੋਕਾਂ ਦੇ ਹੱਲ ਹੋ ਰਹੇ ਆ। ਬਾਕੀ ਜਿਹੜੇ ਕੋਈ ਕਾਨੂੰਨੀ ਜਿੱਥੇ ਕੋਈ ਅੜਚਨ ਆ ਜਾਂ ਦੂਜਾ ਹੈਗਾ, ਉਹਦੇ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਜਿਵੇਂ ਇਹਨਾਂ ਦਾ ਇੱਕ ਹੈਗਾ ਕਿ ਉਹਦੇ 'ਚ ਕੈਬਨਿਟ 'ਚ ਜਾਣਾ, ਉਹ ਜਿਹੜਾ ਜਿਹੜੇ ਤੁਹਾਡੇ ਅੱਡੇ 'ਤੇ ਰਹਿੰਦੇ ਆ ਉਹ ਕੈਬਨਿਟ ਦੇ ਵਿੱਚੋਂ ਪਾਸ ਕਰਾਉਣਾ, ਉਹ ਵੀ ਮੈਂ ਕਰਾਊਂਗਾ ਜੀ। ਪਹਿਲਾਂ ਮੈਂ ਅਫਸਰਾਂ ਨੂੰ ਕਿਹਾ ਵੀ ਆਪਣਾ ਹੋਮਵਰਕ ਕਰ ਲਓ। ਜਿਹੜੇ ਇੱਦਾਂ ਦੇ ਪੇਚੀਦਾ ਮਸਲੇ ਆ ਜੀ, ਉਹਨਾਂ ਦੇ ਵਿੱਚ ਅਸੀਂ ਉਹ ਵੀ ਪਿੰਡ ਇਹਨਾਂ ਲੋਕਾਂ ਨੂੰ ਫਾਇਦਾ ਹੋਏਗਾ, ਕਿਉਂਕਿ ਮੈਂ ਕੈਬਨਿਟ 'ਚ ਵੀ ਹਾਂ।
ਦੇਖਦੇ ਹੋ?
ਦੇਖੋ, ਮੈਂ ਕੇਂਦਰੀ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ ਸੀ, ਮੈਂ ਆ ਕੇ ਤਾਰੀਫ ਕੀਤੀ ਸੀ ਕਿ ਜਿਹੜੇ ਪਹਿਲਾਂ ਵਾਲੇ ਸੀ ਉਹ ਗੁਜਰਾਤ ਤੋਂ ਸੀ, ਉਹ ਪੰਜਾਬ ਦੇ ਸੱਭਿਆਚਾਰ ਨੂੰ ਨਹੀਂ ਸਮਝਦੇ ਸੀ। ਮੈਂ ਇਹਨਾਂ ਦੇ ਨਾਲ ਸਾਰੇ ਅਫਸਰ ਮੇਰੇ ਇਹਨਾਂ ਦੇ ਬੈਠ ਕੇ ਅਸੀਂ ਗੱਲਬਾਤ ਕੀਤੀ। ਇਹਨਾਂ ਨੇ ਸਾਡੇ ਦੋ ਸੌ ਪੱਚੀ ਕਰੋੜ ਰੁਪਏ ਜਿਹੜੇ ਹੈਗੇ ਆ, ਉਹ ਜਿਹੜੀ ਇਹ ਗੱਲ ਕੀਤੀ ਆ ਨੱਡਾ ਸਾਹਿਬ ਨੇ ਇੰਸ਼ੋਰੈਂਸ ਦੇ, ਉਹ ਸਾਨੂੰ ਕੇਂਦਰ ਨੇ ਦੇਣੇ ਆ ਜੀ। ਉਹ ਦੋ ਹਜ਼ਾਰ ਅਠਾਰਾਂ ਤੋਂ ਪੈਂਡਿੰਗ ਹੈ ਜੀ। ਹੁਣ ਜਿਹੜਾ ਦੀ ਅਠਾਰਾਂ 'ਚ ਸੀ ਸਰਕਾਰ, ਅਠਾਰਾਂ, ਉੱਨੀ, ਵੀਹ, ਇੱਕੀ ਸੀ, ਉਹ ਮੁੱਖ ਮੰਤਰੀ ਤਾਂ ਇਹਨਾਂ ਦੇ ਨਾਲ ਤੁਰੇ ਫਿਰਦੇ ਆ ਜੀ, ਉਹ ਤਾਂ ਇਹਨਾਂ ਦੇ ਵਿੱਚ ਚਲੇ ਗਏ। ਜਦੋਂ ਤਾਂ ਉਹ ਇੱਥੇ ਰਾਜ ਕਰਦੇ ਸੀ, ਇਹਨਾਂ ਨੇ ਫੰਡ ਨਹੀਂ ਰੋਕਿਆ। ਸਾਡੀ ਸਰਕਾਰ ਆ ਗਈ, ਸਾਨੂੰ ਕਹਿੰਦੇ ਜੀ ਤੁਸੀਂ ਅਠਾਰਾਂ, ਉੱਨੀ, ਵੀਹ, ਇੱਕੀ ਦਾ ਯੂਟੀਲਾਈਜੇਸ਼ਨ ਸਰਟੀਫਿਕੇਟ ਦਿਓ, ਉਹਦੀ ਇੰਡੀਪੈਂਡੈਂਟ ਆਡਿਟ ਤੋਂ ਸਾਡੇ ਉਹਦੀ ਵੈਰੀਫਿਕੇਸ਼ਨ ਕਰਾਓ। ਮੈਂ ਸਾਰਾ ਕੁਝ ਕਰਵਾ ਰਿਹਾ ਜੀ, ਉਹਨਾਂ ਨੂੰ ਦੱਸਤਾ ਮੈਂ, ਉਹ ਮੈਂ ਬਾਈ ਤੱਕ ਭੇਜ ਦਿੱਤੀ ਆ ਕਰਕੇ ਜੀ। ਮੈਂ ਕਿਹਾ ਦੋ ਸੌ ਪੱਚੀ ਕਰੋੜ ਆ, ਤੁਸੀਂ ਮੈਨੂੰ ਇੱਕ ਸੌ ਪੱਚੀ ਕਰੋੜ ਰਿਲੀਜ਼ ਕਰ ਦਿਓ। ਆ ਬਾਈ ਤੇਈ ਜਿਹੜੀ ਤੁਹਾਡੀ।